ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਜ਼ਿਲ੍ਹਾ Nawanshahr ਦੀ ਤਹਿਸੀਲ ਬਲਾਚੌਰ ਦੇ ਅਧੀਨ ਆਉਂਦੇ ਥਾਣਾ ਕਾਠਗੜ੍ਹ ਵਿਖੇ ਪੁਲਿਸ ਨੇ ਇੱਕ ਮੁਲਜ਼ਮ ਤੋਂ ਇੱਕ ਹਜ਼ਾਰ ਪੰਜ ਨਸ਼ੀਲੀਆਂ ਗੋਲੀਆਂ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਥਾਣਾ ਕਾਠਗੜ੍ਹ ਦੇ ਐਸਐਚਓ ਪਵਿੱਤਰ ਸਿੰਘ ਨੇ ਦੱਸਿਆ ਹੈ ਕਿ ਉਹ ਸਮੇਤ police ਪਾਰਟੀ ਦੇ ਹਾਈਟੈਕ ਨਾਕਾ ਆਂਸਰੋ ਤੇ ਬੱਸ ਦੀ ਚੈਕਿੰਗ ਕਰ ਰਹੇ ਸੀ ਤਾਂ ਦੌਰਾਨ ਚੈਕਿੰਗ ਇੱਕ ਬੱਸ ਵਿੱਚੋਂ ਇੱਕ ਮੋਨਾ ਨੌਜਵਾਨ ਆਪਣੇ ਹੱਥ ਵਿੱਚ ਫੜੇ ਲਿਫਾਫੇ ਸਮੇਤ ਥੱਲੇ ਉਤਰਿਆ, ਜਿਸ ਨੇ ਆਪਣਾ ਲਿਫਾਫਾ ਨਹਿਰ ਵੱਲ ਨੂੰ ਸੁੱਟ ਦਿੱਤਾ, ਜਿਸ ਵਿੱਚੋਂ ਪੱਤੇ ਖਿੱਲਰ ਗਏ, ਜਿਸ ਨੂੰ ਸ਼ੱਕ ਦੀ ਬਿਨਾਹ ਪਰ ਰੋਕਣ ਤੇ ਅਤੇ ਲਿਫਾਫੇ ਦੀ ਤਲਾਸ਼ੀ ਦੌਰਾਨ ਉਸ ਵਿੱਚੋਂ ਕੁੱਲ ਇੱਕ ਹਜ਼ਾਰ ਪੰਜ ਨਸ਼ੀਲੀਆਂ ਗੋਲੀਆਂ police ਨੇ ਬਰਾਮਦ ਕੀਤੀਆਂ। police ਮੁਤਾਬਕ ਇਹ ਮੁਲਜ਼ਮ ਲਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਵਾਸੀ ਪਿੰਡ ਚੱਕ ਸਿੰਘਾਂ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ। police ਮੁਤਾਬਕ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਸਾਡੀ police ਪਾਰਟੀ ਨੇ ਹਾਈਟੈਕ ਨਾਕਾ ਲਗਾਇਆ ਹੋਇਆ ਸੀ। ਦੌਰਾਨੇ ਹਾਈਟੈਕ ਨਾਕਾ ਆਂਸਰੋਂ ਚੈਕਿੰਗ ਚੱਲ ਰਹੀ ਸੀ ਸਾਡੀ। ਸਾਡੇ ਸ਼੍ਰੀਮਾਨ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਡੀਐਸਪੀ ਸਾਹਿਬ ਸ੍ਰੀ ਸ਼ਾਮ ਸੁੰਦਰ ਦੇ ਸਖਤ ਹੁਕਮ ਅਨੁਸਾਰ ਚੈਕਿੰਗ ਕਾਫੀ ਵੱਡੇ ਪੱਧਰ ਤੇ ਚੱਲ ਰਹੀ ਸੀ। ਜਦੋਂ ਇੱਕ ਬੱਸ ਰੋਪੜ ਸਾਈਡ ਵੱਲੋਂ ਆਈ, ਸਾਡੀ police ਪਾਰਟੀ ਚੈਕਿੰਗ ਦੌਰਾਨ ਇੱਕ ਸ਼ਖਸ ਜਿਹੜਾ ਬੱਸ ਉਤਰ ਕੇ ਲਾ ਪੈਦਲ ਪਿੱਛੇ ਵੱਲ ਨੂੰ ਤੁਰ ਪਿਆ। ਸਾਡੇ ਸਬ ਇੰਸਪੈਕਟਰ ਜਗਤਾਰ ਸਿੰਘ ਨੇ ਜਦੋਂ ਉਹਨੂੰ ਨਾਂ ਪਤਾ ਪੁੱਛਿਆ ਤਾਂ ਉਹਦਾ ਨਾਂ ਨਾਂ ਦੱਸਿਆ ਨੇ ਲਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ, ਪਿੰਡ ਚੱਕ ਸਿੰਘ, ਇਹ ਥਾਣਾ ਗੜ੍ਹਸ਼ੰਕਰ ਚ ਪੈ ਰਿਹਾ ਪੈਂਦਾ ਜੀ। ਤੇ ਜਦੋਂ ਤਲਾਸ਼ੀ ਲਈ, ਇਹਦੇ ਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਜੀ। ਨਸ਼ੀਲੀਆਂ ਗੋਲੀਆਂ ਹੈਗੀਆਂ ਅਲਪਾ ਜੋਨਲ, ਤੇ ਇਹਦੀ ਗਿਣਤੀ ਕੀਤੀ ਤਾਂ ਇਹ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਐਫ I R ਦਰਜ ਕਰਕੇ ਅਸੀਂ ਤਫਤੀਸ਼ ਅਮਲ ਚ ਲਿਆਂਦੀ ਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਕੇ ਕਰਕੇ ਫਿਰ ਰਿਮਾਂਡ ਤੇ ਪੁੱਛਗਿੱਛ ਕੀਤੀ ਜਾਊਗੀ।
ਕੋਈ ਪੁੱਛਗਿੱਛ ਦੌਰਾਨ ਨੇ ਦੱਸਿਆ ਕਿ ਇਹ ਨਸ਼ੇ ਕਰਨ ਦਾ ਆਦੀ ਹੈ ਜਾਂ ਕਿ ਵੀ ਸੇਲ ਕਰਨ ਲੈ ਕੇ ਨਸ਼ੇ ਦੀਆਂ ਗੋਲੀਆਂ?
ਪਹਿਲਾਂ ਇਹਨੇ ਦੱਸਿਆ ਜੀ ਮੈਂ ਨਸ਼ੇ ਕਰਦਾ, ਆਪ ਖੁਦ ਖਾਨਾ ਤੇ ਇਹ ਦਿੱਲੀ ਸਾਈਡ ਤੋਂ ਲੈ ਕੇ ਆਇਆ।
ਹਾਂ। ਜੀ।
ਇਹਦਾ ਪੂਰਾ ਐਡਰੈਸ ਤਸਦੀਕ ਕਰਾਂਗੇ ਕਿੱਥੋਂ ਲੈ ਕੇ ਆਇਆ ਜਾਂ ਇਹ ਅੱਗੇ ਕਿੱਥੇ ਵੇਚਦਾ, ਉਹ ਤਫਤੀਸ਼ ਦੌਰਾਨ ਸਾਹਮਣੇ ਆਇਆ। ਅਗਲੀ ਕਾਰਵਾਈ ਅਸੀਂ ਅਮਲ ਚ ਲਿਆਵਾਂਗੇ।
ਇਹਨੇ ਕੀ ਅੱਗੇ ਆ ਕੇ ਪਹਿਲੀ ਵਾਰ ਆਇਆ ਕਿ ਪਹਿਲੇ ਵੀ ਇਸ ਤਰ੍ਹਾਂ ਧੰਦਾ ਕਰਦਾ ਜੀ ਇਹ?
ਫਿਲਹਾਲ ਤਾਂ ਜੀ ਕਹਿੰਦਾ ਮੈਂ ਇੱਕ ਜਾਂ ਪਹਿਲੀ ਵਾਰੀ ਆਇਆ। ਰਿਮਾਂਡ ਤੇ ਅਸੀਂ ਪੁੱਛਗਿੱਛ ਤੇ ਤੱਥ ਸਾਹਮਣੇ ਆਉਣਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ।